ਕੱਲ ਪਰਸੋਂ ਦਾ ਇੱਕ ਵਿਵਾਦ ਛਿੜਿਆ ਹੋਇਆ, ਮੈਂ ਥੋੜਾ ਜਿਹਾ ਉਹਤੇ ਚਾਨਣਾ ਪਾ ਦੇਣਾ ਚਾਹੁੰਦਾ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਕੋਲ ਇੱਕ ਪੋਸਟਾਂ ਆਈਆਂ ਸੀਗੀਆਂ, ਠੀਕ ਹੈ ਜੀ, ਸੀਨੀਅਰ ਅਸੀਸਟੈਂਟ ਦੀਆਂ। ਕਾਹਦੀਆਂ? ਸੀਨੀਅਰ ਅਸੀਸਟੈਂਟ ਦੀਆਂ। ਰੌਲਾ ਇਹ ਚੱਲ ਰਿਹਾ ਕਿ ਸੀਨੀਅਰ ਅਸੀਸਟੈਂਟ ਦੇ ਵਿੱਚ ਜਿਹੜੇ ਬੱਚਿਆਂ ਨੇ ਟੌਪ ਕੀਤਾ, ਲਗਭਗ 104, 5, 6 ਦੇ ਲਵੇ ਤਵੇ ਨੰਬਰ ਨੇ, ਤਾਂ ਉਹ ਜਿਹੜੇ ਬੱਚੇ ਸੀਗੇ ਉਹਨਾਂ ਦਾ ਪਟਵਾਰੀ ਹੋ ਗਿਆ, ਜਿਹੜਾ ਕਿ ਬਹੁਤ ਈਜ਼ੀ ਪੇਪਰ ਆਇਆ ਸੀ ਵੀ ਉਹਦੇ ਵਿੱਚ 40 45 ਹੀ ਨੰਬਰ ਨੇ। ਤਾਂ ਰੌਲਾ ਇਹ ਪੈ ਰਿਹਾ ਵੀ ਜਿਹਦੇ ਬੱਚਿਆਂ ਦੇ ਪਟਵਾਰੀ ਦੇ ਵਿੱਚ ਜਾਂ ਉਹਦੇ ਲਵੇ ਤਵੇ ਦੇ ਹੋਰ ਪੇਪਰਾਂ ਦੇ ਵਿੱਚ ਸਿਰਫ 40 45 ਆ, ਈਵਨ ਕਿ ਕਈਆਂ ਦੀ ਪੰਜਾਬੀ ਵੀ ਨਾਟ ਕੁਆਲੀਫਾਈ ਦੇ ਵਿੱਚ ਆਈ ਹੈ, ਉਹ ਸੀਨੀਅਰ ਅਸੀਸਟੈਂਟ ਦੇ ਵਿੱਚ ਟੌਪ ਕਿਵੇਂ ਕਰ ਸਕਦੇ ਨੇ? ਮੁੱਦਾ ਗੰਭੀਰ ਹੈ, ਬਿਲਕੁਲ ਗੰਭੀਰ ਹੈ, ਪਰ ਇਹਦਾ ਸੋਲੂਸ਼ਨ ਬੜੇ ਬੁੱਧੀਜੀਵੀਆਂ ਨੇ ਇਹ ਕਿਹਾ ਕਿ ਇਹ ਨਹੀਂ ਹੋ ਸਕਦਾ, ਵੀ ਆਪਾਂ ਨੂੰ ਕੀ ਕਰਨਾ ਚਾਹੀਦਾ? ਦੁਬਾਰਾ ਪੇਪਰ ਕੰਡਕਟ ਕਰਨਾ ਚਾਹੀਦਾ। ਮੈਂ ਕਹਿੰਦਾ ਕਿਉਂ ਕਰਨਾ ਚਾਹੀਦਾ? ਜਿਹੜੇ ਬੱਚਾ ਮਿਹਨਤ ਕਰਕੇ, ਠੀਕ ਹੈ, ਆ 10 12 ਹੋਣਗੇ, 20 ਜਾਣੇ ਹੋਣਗੇ, ਜਿਹੜੇ ਬੱਚੇ ਮਿਹਨਤ ਕਰਕੇ ਉਸ ਪੇਪਰ ਨੂੰ ਕਲੀਅਰ ਕਰ ਚੁੱਕੇ, ਤਾਂ ਉਹਨਾਂ ਦਾ ਇਹਦੇ ਵਿੱਚ ਕੀ ਕਸੂਰ ਹੈ? ਇਹਨਾਂ ਨੂੰ ਚਾਹੀਦਾ, ਅਕੋਰਡਿੰਗ ਟੂ ਮੇਰੀ ਸਲਾਹ, ਕਿ ਜਿਨ੍ਹਾਂ ਉੱਤੇ ਵੀ ਆਪਣੇ ਕੋਲੇ ਸ਼ੱਕ ਹੈ ਉਹਨਾਂ ਦਾ ਉੱਥੇ ਸੀਸੀਟੀਵੀ ਚੈੱਕ ਕਰਾਓ ਜਾਂ ਔਨ ਰਿਕਾਰਡ ਜੋ ਵੀ ਉਹਨਾਂ ਦੀ ਗਲਤੀ ਨਿਕਲਦੀ ਆ ਉਹਨਾਂ ਨੂੰ ਚੈੱਕ ਕਰਾਓ। ਜਿਹੜਾ ਜਿਹਨਾਂ ਗਲਤ ਤਰੀਕੇ ਨਾਲ ਨੰਬਰ ਆਇਆ ਅਤੇ ਜਿਨ੍ਹਾਂ ਨੇ ਦਬਾਇਆ, ਜਿਹੜੇ ਪਿੱਛੇ ਬੰਦੇ ਨੇ, ਉਹਨਾਂ ਦੇ ਉੱਤੇ ਕੇਸ ਹੋਣਾ ਚਾਹੀਦਾ, ਉਹਨਾਂ ਨੂੰ ਡਿਸਕੁਆਲੀਫਾਈ ਕਰਕੇ ਬਾਕੀ ਜਿਹੜੇ ਪਿੱਛੇ ਨੰਬਰ ਵਾਲੇ ਬੱਚੇ ਨੇ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਇਹ ਮੇਰੀ ਸਲਾਹ ਹੈ। ਬਾਰ-ਬਾਰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਪਿੱਛੇ ਵੀ ਤੁਹਾਨੂੰ ਪਤਾ ਸਬ ਇੰਸਪੈਕਟਰ ਦੇ ਪੇਪਰ ਹੋਏ ਨੇ, ਇੰਡੀਆ ਲੈਵਲ ਤੇ ਕਈ ਪੇਪਰ ਹੁੰਦੇ ਨੇ ਜਿਹੜੇ ਲੀਕ ਹੋ ਜਾਂਦੇ ਨੇ। ਸੋ ਪਹਿਲਾਂ ਤਾਂ ਇਹ ਲੀਕ ਹੋਣਾ ਹੀ ਨਹੀਂ ਚਾਹੀਦਾ। ਐਡੀ ਕਿੱਡੀ ਕੁ ਦਿੱਕਤ ਹੈ ਵੀ ਜਦੋਂ ਆਪਣੇ ਕੋਲ ਇਲੈਕਸ਼ਨ, ਐਡੇ ਪੂਰੇ ਦੇਸ਼ ਦੇ ਉੱਤੇ ਇਲੈਕਸ਼ਨ ਹੁੰਦਾ, ਉਹ ਪੂਰੀ ਚੰਗੀ ਤਰ੍ਹਾਂ ਕੰਡਕਟ ਹੋ ਸਕਦਾ, ਤਾਂ ਇਹ ਚੀਜ਼ ਕੰਡਕਟ ਕਿਉਂ ਨਹੀਂ ਹੋ ਸਕਦਾ? ਆਪਣਾ ਰੌਲਾ ਇਹ ਨਹੀਂ ਹੋਣਾ ਚਾਹੀਦਾ ਪੇਪਰ ਦੁਬਾਰਾ ਕਰਾਓ, ਆਪਣਾ ਰੌਲਾ ਇਹ ਹੋਣਾ ਚਾਹੀਦਾ ਕਿ ਪੇਪਰ ਅੱਗੇ ਤੋਂ ਨਾ ਲੀਕ ਹੋਣਾ ਚਾਹੀਦਾ ਅਤੇ ਨਾ ਹੀ ਜਿਹੜੇ ਬੱਚੇ ਆਪਣੇ ਕੋਲ ਇਹਦੇ ਵਿੱਚ ਲੀਕ ਦੇ ਵਿੱਚ ਹੈਗੇ ਨੇ ਉਹ ਬੱਚਿਆਂ ਡਿਸਕੁਆਲੀਫਾਈ ਕਰੋ ਅਗਲੇ ਪੇਪਰਾਂ ਦੇ ਲਈ, ਤੇ ਜਿਹੜੇ ਪਿਛਲੇ ਨੰਬਰ ਵਾਲੇ ਬੱਚੇ ਨੇ ਉਹਨੂੰ ਅੱਗੇ ਲੈ ਕੇ ਆਓ, ਰੈਦਰ ਦੈਨ ਕਿ ਆਪਾਂ ਬਾਰ-ਬਾਰ ਰੌਲਾ ਪਾ ਲੈਂਦੇ, ਦੁਬਾਰਾ ਕਰਾਓ, ਦੁਬਾਰਾ ਕਰਾਓ। ਦੁਬਾਰਾ ਕਰਾਉਣ ਵਾਲਾ ਸਿਸਟਮ ਕੋਈ ਵੀ ਨਹੀਂ ਹੋਣਾ ਚਾਹੀਦਾ। ਪੇਪਰ ਬਹੁਤ ਜ਼ਿਆਦਾ ਡਿਲੇ ਹੋ ਜਾਂਦਾ ਇਸ ਚੀਜ਼ ਲਈ। ਜੇ ਮੇਰੇ ਨਾਲ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।